ਪੁਲਿਸ ਇਹਨਾਂ ਨੌਜਵਾਨਾਂ ਦੇ ਪਿੱਛੇ ਕਿਉਂ ਪਈ ਸੀ? ਆ ਜੋ ਮੋਟਰਸਾਈਕਲ ਭਜਾ ਕੇ ਮੁੰਡੇ ਗਏ ਆ, ਇਹਨਾਂ ਦੇ ਪਿੱਛੇ ਪੁਲਿਸ ਨੂੰ ਕਿਉਂ ਪੈਣਾ ਪੈ ਗਿਆ? ਦੱਸ ਦਈਏ ਕਿ ਸੌ ਤੋਂ ਵੱਧ ਸਪੀਡ ਹੈ ਇਹਨਾਂ ਮੁੰਡਿਆਂ ਦੀ। ਔਰ ਗਲਤੀ ਕੀ ਆ, ਕਿਉਂ ਇਹ ਮੁੰਡਿਆਂ ਦੇ ਮਗਰ ਪੁਲਿਸ ਲੱਗੀ ਔਰ ਕਿਉਂ ਮੁੰਡੇ ਆ ਦੌੜੇ ਆ? ਹੁਣ ਤੁਹਾਨੂੰ ਤਸਵੀਰਾਂ ਵਿਖਾ ਰਹੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਹ ਮੁੰਡੇ ਜੋ ਹੈ ਗੁਰਦਾਸਪੁਰ ਦੇ ਬੱਬਰੀ ਚੌਂਕ ਦੀ ਘਟਨਾ ਹੈ ਔਰ ਬੱਬਰੀ ਚੌਂਕ ਦੇ ਵਿੱਚੋਂ ਆਹ ਮੁੰਡਿਆਂ ਨੇ ਰੋਂਗ ਸਾਈਡ, ਪਹਿਲਾ ਨੰਬਰ ਤਾਂ ਰੋਂਗ ਸਾਈਡ ਹੈ, ਦੂਜਾ ਨੰਬਰ ਇਹਨਾਂ ਨੇ ਹੈਲਮਟ ਨਹੀਂ ਪਾਇਆ ਔਰ ਤੀਜਾ ਨੰਬਰ ਇਹ ਤਿੰਨ ਸਵਾਰੀਆਂ ਨੇ। ਔਰ ਜਦੋਂ ਰੋਂਗ ਸਾਈਡ ਆਉਂਦਾ ਜਾਂ ਹੈਲਮਟ ਨਹੀਂ ਪਾਇਆ ਜਾਂ ਤਿੰਨ ਸਵਾਰੀਆਂ, ਤਾਂ ਪੁਲਿਸ ਨੇ ਕਿਤੇ ਨਾ ਕਿਤੇ ਰੋਕਣਾ ਉਹਨਾਂ ਦੀ ਜ਼ਰੂਰਤ ਬਣ ਜਾਂਦੀ, ਮਜਬੂਰੀ ਬਣ ਜਾਂਦੀ ਹੈ ਔਰ ਡਿਊਟੀ ਹੈ ਕਿ ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਸਮਝਾਉਣਾ ਜਾਂ ਇਹਨਾਂ ਦਾ ਚਲਾਨ ਕਰਨਾ। ਔਰ ਇੱਕ ਚਲਾਨ ਤੋਂ ਬਚਣ ਵਾਸਤੇ ਤਿੰਨ ਜਾਨਾਂ ਜਿਹੜੀਆਂ ਜਾ ਸਕਦੀਆਂ ਸਨ, ਕਿਉਂਕਿ ਇਹ ਤਿੰਨੇ ਡਿੱਗ ਸਕਦੇ ਸੀ ਜਿਵੇਂ ਇੱਥੋਂ ਬੱਬਰੀ ਚੌਂਕ ਤੋਂ ਦੌੜੇ ਆ ਔਰ ਪੂਰੀ ਸਪੀਡ ਵਿੱਚ, ਔਰ ਅਸੀਂ ਮਗਰ ਜਾ ਰਹੇ ਹਾਂ ਸੌ ਦੀ ਸਪੀਡ ਤੇ, ਇਹਨਾਂ ਦਾ ਮੋਟਰਸਾਈਕਲ ਸੌ ਤੋਂ ਜ਼ਿਆਦਾ ਸੀ। ਔਰ ਤੁਸੀਂ ਵੇਖੋ ਕਿ ਇਹ ਮੁੰਡਿਆਂ ਨੇ ਗਲਤੀ ਕਰੀ ਆ ਜਾਂ ਨਹੀਂ ਕਰੀ, ਇਸ ਬਾਰੇ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿ ਇਹਨਾਂ ਤੱਕ ਪਹੁੰਚ ਸਕੇ। ਔਰ ਅੱਜ ਦੀ ਵੀਡੀਓ ਹੈ ਔਰ ਮੌਕੇ ਦੀ ਰਿਪੋਰਟ ਹੈ। ਔਰ ਦੱਸ ਦਈਏ ਕਿ ਇੰਨੀ ਵੱਡੀ ਗਲਤੀ ਨਾਲ ਬਹੁਤ ਵੱਡਾ ਨੁਕਸਾਨ ਹੋਣਾ ਸੀ, ਸੱਟ ਲੱਗ ਸਕਦੀ ਸੀ ਔਰ ਤਿੰਨੇ ਡਿੱਗ ਸਕਦੇ ਸੀ, ਲੇਕਿਨ ਪੁਲਿਸ ਨੇ ਫਿਰ ਵੀ ਸਮਝਦਾਰੀ ਵਰਤਦਿਆਂ ਜ਼ਿਆਦਾ ਪਿੱਛਾ ਨਹੀਂ ਕੀਤਾ। ਲੇਕਿਨ ਇਹਨਾਂ ਮੁੰਡਿਆਂ ਨੇ ਬਹੁਤ ਵੱਡੀ ਗਲਤੀ ਕੀਤੀ। ਔਰ ਅਸੀਂ ਜਾਣਕਾਰੀ ਦੇ ਦਈਏ ਕਿ ਬਹੁਤ ਸਾਰੇ ਇਹੋ ਜਿਹੇ ਹਾਦਸੇ ਵਾਪਰਦੇ ਆ ਕਿ ਜਿੱਥੇ ਨੌਜਵਾਨਾਂ ਨੂੰ ਪੁਲਿਸ ਰੋਕਣਾ ਚਾਹੁੰਦੀ ਆ, ਡਾਕੂਮੈਂਟਾਂ ਨੂੰ ਕਲੀਅਰ ਕਰਨ ਵਾਸਤੇ ਉਹਨਾਂ ਨੂੰ ਸਮਝਾਉਣਾ ਚਾਹੁੰਦੀ ਆ, ਲੇਕਿਨ ਨੌਜਵਾਨ ਜਿਹੜੇ ਆ ਅੱਗੋਂ ਕੱਟ ਮਾਰ ਕੇ ਦੌੜ ਜਾਂਦੇ ਆ ਔਰ ਬਹੁਤ ਸਾਰੇ ਮੋਟਰਸਾਈਕਲਾਂ ਵਾਲੇ ਅਕਸਰ ਹੀ ਦੌੜਦੇ ਵੇਖੇ ਆ। ਹੁਣ ਤੁਸੀਂ ਦੱਸੋ ਕਿ ਇਹ ਮੁੰਡੇ ਗਲਤ ਹੈ ਜਾਂ ਪੁਲਿਸ ਵਾਲੇ ਗਲਤ ਹੈ? ਪੱਕਾ ਨਾਕਾ ਜਦੋਂ ਚੌਂਕ ਦੇ ਵਿੱਚ ਲੱਗਾ ਹੋਇਆ ਤਾਂ ਰੋਂਗ ਸਾਈਡ, ਉਹ ਵੀ ਤਿੰਨ ਜਣੇ ਤੇ ਉਹ ਵੀ ਤੁਸੀਂ ਟ੍ਰਿਪਲ ਸਵਾਰੀ ਹੋ ਤੇ ਹੈਲਮਟ ਤੁਹਾਡੇ ਪਾਇਆ ਨਹੀਂ ਹੋਇਆ ਔਰ ਰੋਂਗ ਸਾਈਡ ਤੁਸੀਂ ਆ ਰਹੇ ਹੋ। ਹੁਣ ਤੁਸੀਂ ਤੇਜ਼ ਭਜਾ ਲਿਆ, ਰੋਂਗ ਸਾਈਡ ਕਰ ਲਿਆ, ਜੇ ਕਿਸੇ ਅਗਲੀ ਚੀਜ਼ ਨਾਲ ਵੱਜ ਜਾਂਦੇ ਤਾਂ ਕਿੰਨਾ ਵੱਡਾ ਹਾਦਸਾ ਵਾਪਰਨਾ ਸੀ। ਹੁਣ ਦੱਸ ਦਈਏ ਕਿ ਜਦੋਂ ਇਹ ਮੁੰਡੇ ਦੌੜੇ ਆ ਤਾਂ ਬਹੁਤ ਸਾਰੇ ਕਾਰਾਂ ਵਾਲਿਆਂ ਨੇ ਇਹਨਾਂ ਨੂੰ ਗਲਤ ਹੀ ਕਿਹਾ, ਬਹੁਤ ਸਾਰੇ ਮੋਟਰਸਾਈਕਲਾਂ ਵਾਲਿਆਂ ਨੇ ਇਹਨਾਂ ਨੂੰ ਗਲਤ ਕਿਹਾ ਕਿ ਤੁਸੀਂ ਗਲਤ ਹੋ। ਔਰ ਇਹ ਮੁੰਡਿਆਂ ਨੇ ਬਿਲਕੁਲ ਲਾਪਰਵਾਹੀ ਕੀਤੀ ਔਰ ਬੜੀ ਸਪੀਡ ਨਾਲ ਨਿਕਲ ਗਏ। ਔਰ ਗੁਰਦਾਸਪੁਰ ਤੋਂ ਜਦੋਂ ਦੀਨਾਨਗਰ ਤੇ ਪਠਾਨਕੋਟ ਨੂੰ ਜਾਣ ਵਾਲਾ ਹਾਈਵੇ ਆ, ਇਸ ਦੇ ਉੱਤੇ ਪੂਰੀ ਸਪੀਡ ਵਿੱਚ ਨਿਕਲ ਗਿਆ। ਉਹ ਇਹਨਾਂ ਵਿੱਚ ਇੱਕ ਜੋ ਬੰਦਾ ਹੈ ਪੰਜਾਹ ਸਾਲ ਦੀ ਉਮਰ ਦਾ ਸਿਆਣਾ ਪਿਆਣਾ, ਔਰ ਜੋ ਪਿੱਛੇ ਬੈਠਾ ਉਹ ਵੀ ਪੰਜਾਹ ਤੋਂ ਲਗਭਗ ਵੱਧ ਹੀ ਹੋਵੇਗਾ, ਤਾਂ ਜਿਹੜਾ ਚਲਾ ਰਿਹਾ ਉਹ ਲਗਭਗ ਅਠਾਰਾਂ ਵੀਹ ਬਾਈ ਸਾਲ ਦਾ ਮੁੰਡਾ ਸੀ, ਨੌਜਵਾਨ। ਔਰ ਦੱਸ ਦਈਏ ਕਿ ਪਿਛਲਿਆਂ ਨੇ ਉਸ ਨੂੰ ਸਮਝਾਉਣਾ ਸੀ ਕਿ ਰੋਕ ਲੈ, ਜਾਂ ਉਹਨਾਂ ਉਸ ਨੇ ਰੋਕਣਾ ਸੀ ਕਿ ਨਾ ਗਲਤੀ ਕਰੀਏ, ਕਿਉਂਕਿ ਗਲਤ ਤਿੰਨੋਂ ਹੀ ਸੀਗੇ, ਤਿੰਨਾਂ ਨੇ ਹੀ ਇੱਕ ਇੱਕ ਗਲਤੀ ਕਰੀ ਹੋਈ ਸੀ। ਹੈਲਮਟ ਨਹੀਂ ਸੀ ਪਾਇਆ, ਟ੍ਰਿਪਲ ਸਵਾਰੀ ਸੀ ਔਰ ਰੋਂਗ ਸਾਈਡ ਸੀ। ਔਰ ਗਲਤੀਆਂ ਦੇ ਪੁਤਲੇ ਜਦੋਂ ਤਿੰਨ ਇਕੱਠੇ ਹੋ ਜਾਣ ਤਾਂ ਹਾਦਸਾ ਜ਼ਰੂਰ ਵਾਪਰਦਾ। ਔਰ ਆਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਹ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਔਰ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰਨ ਨਾਲ ਹੋਰ ਵੀ ਲੋਕਾਂ ਦਾ ਨੁਕਸਾਨ ਹੋਣ ਤੋਂ ਬਚ ਸਕਦਾ। ਧੰਨਵਾਦ ਜੀ।